ਸੰਨੀ ਭਾਜੀ ਹੁਣ ਬੈਟਿੰਗ ਕਰਨ ਆਏ ਆ। ਉਹਨੂੰ ਲੈਣਾ ਜੀ, ਕਿਹਨੂੰ ਲੈਣਾ ਜੀ ਆਪਣੇ?
ਓ ਪੈ
ਰਹਿਣ ਦੇ। ਓ ਵਾਹ! ਓਏ ਹੋਏ!
ਤੂੰ ਇੱਕ ਇੱਕ ਕਰਕੇ ਮੰਗ ਲੈ।
ਮੈਂ ਕਿਹਾ ਇੱਕ ਇੱਕ ਦੇ ਦੇ ਨਾ ਉਹਨੂੰ। ਇੱਕ ਬੱਚਾ ਵੱਧ ਆ, ਉਹਦੇ ਨਿਆਣੇ ਹੈਗੇ, ਚਾਰ ਤੇ ਨਿਆਣੇ ਰੱਖੇ ਉਹਨੇ ਯਾਰ।
ਯੂਟਿਊਬ ਫੈਮਿਲੀ, ਕੀ ਹਾਲ ਤੁਹਾਡਾ? ਠੀਕ ਠਾਕ, ਵਧੀਆ। ਤੇ ਅਜ ਆਪਾਂ ਆਏ ਆਂ ਖੇਡਣ ਵਾਸਤੇ ਗਰਾਊਂਡ 'ਚ। ਤੇ ਲਓ ਤੁਹਾਨੂੰ ਚੈੱਕ ਕਰਾਉਂਦੇ ਗਰਾਊਂਡ।
Turf, turf cricket.
ਤੇ ਇਹ ਹਲੇ ਖੇਡਣ ਡਏ ਨੇ ਦੂਜੀ ਟੀਮ, ਤੇ ਫੇਰ ਸਾਡੀ ਵਾਰੀ ਆਊਗੀ। ਟਾਈਮ ਹੋਣ ਈ ਵਾਲਾ ਵਾ।
8 ਵਜੇ ਦਾ ਟਾਈਮ।
8 ਵਜੇ ਦਾ ਟਾਈਮ ਆ। ਤੇ ਇੱਥੇ ਅੱਜ ਪਾਵਾਂਗੇ ਧੁੰਮਾਂ। ਇਹ ਸਾਡੇ ਵੀਰ ਜੀ ਵਿੱਕੀ ਭਾਜੀ।
ਹਾਂ।
ਵਿੱਕੀ ਭਾਜੀ, ਕੀ ਪ੍ਰੋਗਰਾਮ ਅੱਜ ਫਿਰ?
ਅੱਜ ਮੈਚ ਆ 8 ਵਜੇ ਦਾ ਆਪਣਾ।
ਅੱਛਾ, ਕਿਸੇ ਦੇ ਨਾਲ ਮੈਚ ਆ ਕਿ?
ਨਹੀਂ, ਆਪਸ ਚ, ਆਪਸ ਆਪਸ ਚ 15-20 ਜਣੇ ਆਪਾਂ ਆਪਸ ਚ ਰਲ ਮਿਲ ਕੇ ਖੇਡਾਂਗੇ।
ਆਪਸ ਚ। ਠੀਕ ਆ।
ਸੁਨਿਆਰਿਆਂ ਦਾ ਮੈਚ ਆ।
ਕਿਆ ਬਾਤ, ਮਜ਼ਾ ਆਊਗਾ ਪੂਰਾ ਫਿਰ?
ਪੂਰਾ, ਪੂਰਾ ਸਰ।
ਕਿਆ?
ਮੈਚ ਸ਼ੁਰੂ ਹੋ ਲੈਣ ਦਿਓ।
ਚਲੋ ਠੀਕ ਹੈ ਜੀ, ਅੱਜ ਤੁਹਾਨੂੰ ਵਿਖਾਉਂਦੇ ਮੈਚ।
ਇੱਕ ਦੋ ਹੀ ਹੈਗੇ ਆ ਸਪਿਨਰ ਵਾਲੇ ਫਾਸਟਰ, ਜਿਹੜੇ ਫਾਸਟ ਆ ਫਿਰ ਫਾਸਟ, ਪੂਰੀ ਫਾਸਟ ਦੀ ਫਾਸਟ ਆਣੀ ਚਾਹੀਦੀ ਗੱਲਬਾਤ। ਫਾਸਟਰ ਬੋਲਰ।
ਮੁੜ ਕੇ ਕਿਸੇ ਕੋਲ ਖੇਡੀ ਨਾ ਜਾਵੇ ਉੱਥੇ।
ਪੂਰੇ ਫਾਸਟਰ ਬੋਲਰ ਰੱਖਣੇ ਆ।
ਨਹੀਂ, ਖੇਡੀ ਜਾਊਗੀ ਬੋਲ?
ਖੇਡੀ ਜਾਊ, ਖੇਡੀ।
ਇੰਨੀ ਫਾਸਟ ਨਹੀਂ।
ਉਹ ਤੁਸੀਂ ਕਹਿ ਦਿਓ, ਤੁਹਾਨੂੰ ਸਲੋ ਪਾ ਦੇਣਗੇ।
ਉਹ ਨਹੀਂ, ਸਲੋ ਦੀ ਕੋਈ ਗੱਲ ਨਹੀਂ, ਫਾਸਟ ਵੀ ਖੇਡਾਂਗੇ।
ਤੇ ਉਹ ਹਾਂ, ਤੇ ਬਸ ਟਾਈਮ ਹੁਣ ਤੇ ਭਾਵੇਂ ਮੈਚ ਲਾ ਲਓ ਤੁਸੀਂ ਅੰਦਰ ਜਾ ਕੇ। ਉਹ ਹੋ ਗਿਆ, ਮੈਚ ਫ੍ਰੀ ਹੋ ਗਿਆ। ਚਲੋ।
ਲਓ ਜੀ, ਗਰਾਊਂਡ ਹੋ ਗਈ ਫ੍ਰੀ।
ਚਲੋ ਚਲੀਏ ਗਰਾਊਂਡ ਦੇ ਵਿੱਚ।
ਵਿਹਲੀ ਹੋ ਗਈ, ਹੁਣ ਸਾਡੀ ਵਾਰੀ ਆ ਗਈ ਜੇ। ਚਲੋ ਜੀ, ਉੱਠੀਏ, ਚਲੀਏ ਅੰਦਰ। ਲਓ ਜੀ, ਮੈਚ ਹਲੇ ਹੋਇਆ ਨਹੀਂ ਚਾਲੂ, ਹਲੇ ਬਸ ਫਿੱਟ ਹੋਣ ਡਏ ਬੰਦੇ। ਲਓ ਜੀ, ਬੋਲ ਪੈਣ ਲੱਗੀ ਜੇ। ਉਹ ਕੀ ਬੰਦੇ ਆਏ ਨਹੀਂ ਆਪਣੇ ਯਾਰ?
ਚਲ ਚੱਲ। ਉਹ ਮੇਰੀ ਗੱਲ ਸੁਣੋ, ਉਹ ਤਿੰਨ ਤਿੰਨ ਜਣੇ ਮੈਚ ਖੇਡਦੇ ਇੱਕ। ਉਹ ਬਈ ਮੈਚ ਖੇਡਦੇ ਇੱਕ ਨਵੀਂ। ਉਹ ਖਰਾਬ ਚੱਲੀ।
ਲਓ ਜੀ, ਆਪਣਾ ਬੰਦਾ ਖੇਡਣ ਡਿਆ ਜੀ। ਵਿੱਕੀ, ਛੱਕਾ ਮਾਰ ਯਾਰ, ਛੱਕਾ। ਓ ਯਾਰ, ਕੀ ਕਰਨੇ ਆ ਵਾ? ਲਓ ਜੀ, ਤਿੰਨ ਬੰਦੇ ਉਹਨਾਂ ਦੇ ਤੇ ਤਿੰਨ ਬੰਦੇ ਹੀ ਆਪਣੇ। ਓ ਛੱਕਾ! ਓ ਯਾਰ, ਵਾਹ, ਕੈਚ ਯਾਰ।
ਇੱਕ ਓਵਰ 10, ਇੱਕ ਬਾਲ ਖੇਡ ਲੈਣ।
ਛੱਕਾ ਮਾਰਿਆ, ਕੈਚ ਹੋਇਆ ਵਾ? ਚੌਕਾ ਆਇਆ ਵਾ। ਵਾਹ ਬਈ ਵਾਹ। ਬੋਲ ਆਏ ਕੀ ਜੇ, ਚੱਲ ਬਈ।
ਓ ਗੁੱਡ ਚੌਕਾ ਨਹੀਂ, ਬਚ ਗਿਆ ਈ।
ਚਲੋ, 10 ਸਕੋਰ ਜੇ, ਖੇਡੋ। ਲੋ, ਸੰਨੀ ਭਾਜੀ ਹੁਣ ਬੈਟਿੰਗ ਕਰਨ ਆਏ ਆ।
ਭਰਾਵਾ, ਬੜੀ ਤੇਜ਼ੀ ਖੇਡੋ ਲੱਗਾ ਈ।
ਮਜ਼ਾ ਆਏਗਾ, ਖੇਡੋ। 2 ਬੋਲਾਂ 10। 3 ਬੋਲਾਂ, 3 ਬੋਲਾਂ 10। ਹੈਲੋ।
ਲਓ ਜੀ, ਦੂਜੇ ਭਾਈ ਆ ਗਏ। ਵਾਈਡ ਗੇਂਦ।
2 ਓਵਰ 10 ਸਕੋਰ ਆ ਆਪਣੀ।
ਵਾਈਡ।
ਸਲੋ ਪਾ ਲਾ ਖਲੋ ਕੇ।
ਛੱਕਾ! ਇੱਥੇ ਰੱਖ।
16, ਇੱਕ ਬਾਲ 16।
ਛੱਕੇ ਚੌਕੇ ਨਾਲ ਹੀ ਮਜ਼ਾ ਆਉਂਦਾ ਜੇ, ਹਨਾ?
ਰਨ ਰੌਲਾ ਪੈਣਾ ਚਾਹੀਦਾ, ਹਲੇ ਆਉਣ ਦੋ ਪਲੇਅਰ।
ਓਏ, ਇੱਥੇ ਰੱਖ। ਓ ਆਊਟ ਹੀ ਆਊਟ ਹੀ, ਕੈਚ। ਵਿੱਕੀ, ਉਹ ਸਿੱਧਾ ਯਾਰਕਰ ਮਾਰ ਯਾਰ। ਆਊਟ ਕਰ। ਓ ਛੱਕਾ ਪੈ ਆ ਗਏ, ਆਪਣੇ ਬੰਦੇ ਆ ਗਏ ਜੀ। ਉਹ ਤੁਹਾਨੂੰ ਉਡੀਕ ਉਡੀਕ ਕੇ ਅਸੀਂ ਬੁੱਢੇ ਹੋ ਗਏ ਯਾਰ, ਕੀ ਕਰਨ ਦੇ ਤੁਸੀਂ? ਆਹੋ।
ਖੇਡੀਏ ਯਾਰ।
ਬੈਟਿੰਗ ਵਾਲੇ ਕੀ ਕਰਨ ਦੇ? ਬੈਟਿੰਗ ਤੋਂ ਕੁਛ ਕਰ ਰਹੇ ਟੌਸ।
ਕਿੰਨੇ ਆਪਣੇ ਪਲੇਅਰ ਵੇਖੋ ਨਾ। ਉਹਨੂੰ ਲੈਣਾ ਜੀ, ਕਿਹਨੂੰ ਲੈਣਾ ਜੀ ਆਪਣੇ ਯਾਰ?
ਕਿਹਨੂੰ?
ਤਿੰਨ ਤੁਹਾਡੇ ਉਹੀ ਹੋ ਗਏ, ਇੱਕ ਇੱਕ ਹੋਰ ਆਇਆ ਨਾ, ਇੱਕ ਇੱਕ ਲੋ।
ਚਲੋ, ਆ ਗਿਆ।
ਚਲੋ, ਤੇ ਆ ਮੇਰੇ ਵਾਲੇ ਪੰਜਵਾਂ ਪਲੇਅਰ। ਹਾਂ।
ਤੇ ਇਹ ਕਿੱਥੇ ਹਲੇ?
ਆਹੋ, ਮੈਂ ਵੀ ਇੱਧਰ ਹੀ ਹਾਂ।
ਉਹ ਤੇ ਮੈਂ ਕਿਹਦੇ ਵਾਗਾ? ਬੱਬੂ ਵੀਰ, ਮੈਂ ਕਿਹਦੇ ਵਾਗਾ?
ਓ ਭਰਾ, ਵੱਟਾ ਬਾਲ ਤੁਸੀਂ ਕਰਾਉਂਦੇ।
ਵੱਟਾ ਬਾਲ ਤੁਸੀਂ ਕਰਾਉਣਾ ਵਾ। ਬਾਕੀ ਐ ਕਰਕੇ ਐ ਇੱਥੇ ਸੁੱਟਦਾ ਰਹਿਣਾ ਵਾ।
ਵੱਟਾ ਗਲੀ ਵਾਲਾ ਕੰਮ ਨਹੀਂ ਕਰਨਾ।
ਬਾਹਰ।
ਓ ਵੇ, ਗੁੱਸਾ ਚੜ੍ਹ ਗਿਆ ਜੇ ਭਰਾ ਨੂੰ। ਕੀ ਹਾਲ ਜੀ? ਹੋਰ ਠੀਕ ਠਾਕ? ਆਹੋ ਯਾਰ।
ਟੌਸ ਤੇ ਕਰੋ।
ਆ ਸਾਡੇ ਵੀਰ ਜੀ।
ਓ ਜਾ ਭਰਾ।
ਹੋਰ ਛੱਕੇ ਮਾਰਨੇ ਈ।
ਕੋਈ ਗੱਲ ਨਹੀਂ ਵੀਰ।
ਹੋਰ ਬੜਾ ਢਿੱਲਾ ਜਿਹਾ ਹੋ ਗਿਆ। ਅੱਛਾ, ਅੱਛਾ, ਗਲਾ ਬੇਟਾ।
ਯਾਰ, ਆਏ ਬੈਟਿੰਗ ਆਈ ਤੇਰੀ। ਚਾਰ ਚਾਰ ਓਵਰ ਹੀ, ਇੱਕ ਇੱਕ ਓਵਰ ਸਾਰਿਆਂ ਦਾ।
ਉਹ ਮੈਂ ਕਿਹਦੇ ਦਾ?
ਸਾਡੇ ਆਪਾਂ ਉਹੀ।
ਅੱਛਾ, ਅੱਛਾ, ਫੇਰ ਠੀਕ।
ਪਲੇਅਰ ਆ ਲੈਣ ਦੇ ਨਾ। ਤੂੰ ਇੱਧਰ ਆ ਜਾਣਾ। ਨਹੀਂ, ਹਾਲੇ ਪਲੇਅਰ ਆ, ਫਿਰ ਮੈਚ ਵੱਡਾ ਲਾਵਾਂਗੇ। ਆਪਾਂ ਪੰਜ ਆ। ਸਾਡੇ ਯਾਰ ਆਪਾਂ ਪੰਜ ਦੀ ਚਾਰ। ਓ ਯਾਰ, ਬੱਚਾ ਯਾਰ ਉਹ।
ਓ ਬੱਚਾ।
ਚਲੋ, ਚਾਰ ਚਾਰ ਓਵਰ ਸਗੋਂ ਤੁਹਾਨੂੰ ਬੈਟਿੰਗ ਇੱਕ ਓਵਰ। ਹੁਣੇ ਓਵਰ ਮੁੱਕ ਜਾਣਾ ਸੀ ਜਿਹੜਾ ਕਹਿਣ ਡੇ ਮੈਂ ਅਗਰ ਖੇਡਣਾ ਓਵਰ।
ਓ ਗੁੱਡ, ਗੁੱਡ। Okay report.
ਚਲੋ, ਲੜੀ ਜਾਂਦੇ ਨੇ, ਇੱਕ ਇੱਕ ਇੱਧਰ ਉੱਧਰ ਹੋ ਜਿਓ।
ਓ ਗੁੱਡ।
ਓਏ, ਕਹਿੰਦਾ ਬੈਟ ਲੱਗਣੋਂ ਬਚ ਗਿਆ ਵਾ। ਆ ਜੀ, ਅਮਰ ਭਾਈ ਆਣ ਡਏ ਆ।
Very good batting. ਓ ਇੱਥੇ ਰੱਖ।
ਚਲੋ, 5 ਓਵਰ 14 ਸਕੋਰ ਜੇ ਤੁਹਾਡੀ। ਕੀ?
ਏਦਾਂ ਨਹੀਂ ਹੋਣਾ।
14 ਸਕੋਰ ਇੱਕ ਓਵਰ ਚ ਖਾ ਲਿਓ, ਕੰਮ ਖਤਮ ਕਰਿਓ।
Good, good ball.
Wide ball, wide ball. ਕਰਾਓ, ਕਿੰਨੇ ਕਰਾਣੀ? ਇੰਨੇ ਕਰਾਣੀ ਆ?
ਓ ਪੈਰ ਗੜਾਤੀ ਓਏ।
सन्नी भागू बॉल करा रहे हैं एक 12 साल के छोटे छोटे क्रिकेटर, जिन्होंने अभी अभी एक विकेट की है। ਓ ਤੁਹਾਡੀ ਭਲੀ ਹੋ ਜੇ। ਆਪਣੀ ਵੀ ਪਾਣ ਨੇ, ਮੇਰੀ ਵੀ ਬਣੀ ਐ ਭਰਾ, ਮੇਰੀ ਵੀ ਬਣੀ ਹੋਣੀ ਉਹਨੇ। ਹੋ ਗਈ, ਹੋ ਗਈ, ਹੋ ਗਈ, ਹੋ ਗਈ। ਲਾਸਟ ਬਾਲ ਹੈ ਇਹਦੀ, ਲਾਸਟ ਬਾਲ। ਅੱਛਾ, ਓਵਰ ਮੇਡਨ ਜਾ ਰਹਾ ਹੈ, ਓਵਰ ਮੇਡਨ ਜਾ ਰਹਾ ਹੈ। ਸੋ ਪੈ ਲੈਣ ਦੇ। ਚਲੋ, ਸੰਨੀ ਭਾਜੀ ਹੁਣ ਸਾਡੇ ਨਾਲ ਅਮਨਦੀਪ ਵੀ ਜਾਇਆ ਕਰਨਗੇ ਕ੍ਰਿਕਟ ਖੇਡਣ। ਚਲੋ। ਸਾਜਨ, ਆਪਣੇ, ਓਏ ਸਾਜਨ, ਆਪਣੇ ਮੁੰਡੇ ਨੂੰ ਇੱਧਰ ਭੇਜ। ਰਹਿਣ ਦੇ। ਓ ਵਾਹ ਸੰਨੀ ਭਾ, ਸਿਕਸ। ਅਮਰ ਭਾਈ ਨਹੀਂ ਆਏ?
ਆਉਣ ਲੱਗੇ, ਦੁਕਾਨ ਤੋਂ ਹੁਣੇ ਆਏ।
ਓਏ ਹੋਏ ਹੋਏ ਹੋਏ। ਓਏ ਹੋਏ। ਓਏ, ਇਹ ਤੇ ਐਵੇਂ ਬੈਟ ਤੇ ਆ ਗਈ ਇਹਨਾਂ ਦੇ।
ਅੱਛਾ, ਭਾਲੂ ਵੀ।
ਹਾਂ, ਤੇ ਉਹਨੇ ਕਿਹਾ ਵਾ।
ਕੀ ਹੋ ਗਿਆ? ਤੂੰ ਇੱਕ ਇੱਕ ਕਰਕੇ ਮੰਗ ਲਾ।
ਮੈਂ ਕਿਹਾ ਇੱਕ ਇੱਕ ਦੇ ਦੇ ਨਾ ਨੂੰ।
ਉਹ ਇਹਨਾਂ ਦੋਵੇਂ।
ਤੇ ਮੈਂ ਕਿਹਾ ਮਨਜ਼ੂਰ ਤੇ ਇੱਕ ਵਧੀਆ ਬੋਲਰ ਤੇਰੇ ਵੱਲ, ਇੱਕ ਵਧੀਆ ਬੋਲਰ ਸਾਡੇ
ਨਹੀਂ, ਤੁਸੀਂ ਤੁਹਾਡੇ
ਚੱਲ ਠੀਕ ਆ ਯਾਰ, ਤੂੰ ਐਵੇਂ ਤੇਰੇ ਵਾਲੇ ਹੈਗੇ।
ਉਧਰ ਚਲ ਕੇ ਤਾਂ
ਜਾ, ਜਾ।
ਬੋਲਰ ਮਾੜਾ।
ਜਾ।
ਜਾਂ ਆ ਭਾਈ, ਇਹਨੇ ਏਦਾਂ ਓਵਰ ਕਰਾਣੇ, ਥੱਕ ਜਾਣਾ ਨੇ।
ਭਾਈ ਸਾਡੇ ਵੱਲ।
ਨਹੀਂ ਹੋਣਾ ਆ ਜਾਣਾ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ।
ਆ ਚਾਰ ਆਪਾਂ ਹੈਗੇ।
ਹਾਂ, ਕੀ ਮੰਗ ਲਓ? ਇੱਕ ਪਲੇਅਰ ਦੇ ਦੇ ਚੱਲੋ।
ਵਲੌਗਰ ਸਾਹਿਬ ਇੱਧਰ। ਆ ਚਾਰ ਆਪਾਂ ਹੈਗੇ। ਓਏ ਚੱਲ, ਮੇਰੀ ਗੱਲ ਸੁਣ, ਬਾਕੀ ਮੰਗ ਲਾ।
ਚੱਲ ਰੱਖ ਲੈ ਫਿਰ, ਕਾਉਂਟੀ ਨਹੀਂ ਖੇਡਣੀ।
ਖੇਡਣੀ ਆ, ਚੁੱਪ ਕਰ। ਓਏ, ਉਹਨੂੰ ਨਹੀਂ ਪਾਈ।
ਵਿੱਕੀ ਭਾਈ ਦੀ ਬੋਲਿੰਗ ਬੈਨ ਕਰਾ, ਭਾਈ ਦੀ ਬੋਲਿੰਗ ਬੈਨ ਕਰਾ, ਉਹਨਾਂ ਦੀ ਬੋਲਿੰਗ ਬੈਨ ਕਰਾ ਦੇ।
ਅੱਧੇ ਘੰਟੇ ਦੇ 50 ਬੰਦੇ ਨਾ।
ਵੱਖਰੀ ਲੀਲਾ ਬਾਈ ਯਾਰ। ਇੱਧਰ ਆ। ਆਪਾਂ ਚਾਰ ਹੈਗੇ, ਤੂੰ ਚਾਰ ਜਣੇ ਮਰਜ਼ੀ ਲੈ ਲਾ।
ਠੀਕ ਆ, ਠੀਕ ਆ, ਵੈਲਿਊਏਬਲ ਪਲੇਅਰ।
ਵੈਲਿਊ।
ਅੱਛਾ, ਅੱਛਾ।
ਨਹੀਂ ਨਹੀਂ, ਚੇਤਾ ਭੁੱਲ ਗਿਆ, ਮਿਲਿਆ ਨਹੀਂ ਮੰਮੀ ਨੂੰ।
ਅੱਛਾ, ਉਹ
ਚੱਲ ਮਨਜ਼ੂਰ ਆ।
ਚੱਲ ਯਾਰ, ਮੈਂ ਉੱਧਰ ਹੋ ਗਿਆ।
ਨਹੀਂ ਨਹੀਂ, ਮੈਂ ਕੋਈ ਸੋਚ ਕੇ ਲਿਆ ਜਾ। ਆ ਮੇਰੇ ਜਾ, ਇੱਧਰ ਆ ਜੱਜ, ਇੱਧਰ ਆ, ਇੱਧਰ ਆਓ ਯਾਰ। ਸਨੀ ਬਾਦੀ ਆਓ, ਸਾਗਰ ਇੱਧਰ ਆਓ। ਹੁਣ ਤੁਹਾਡੇ ਪਲੇਅਰ ਤੁਹਾਡੇ ਵੱਲ ਹੋ ਗਏ, ਗੱਲ ਖਤਮ ਕੇ ਫਿਰ ਹੁਣ ਦੋ ਆ ਮੇਰੇ ਹੋ ਗਏ ਪਲੇਅਰ। ਕਿਹੜੇ ਆ? ਜਿੰਨੇ ਹੋ ਗਏ ਤੇ ਤੁਹਾਡੇ ਵੀ ਹੋ ਗਏ, ਉਹ ਭਾਜੀ ਤੇਰੇ ਲਈ ਹੋਣਗੇ ਫਿਰ।
ਸੱਤ ਹੋ ਗਏ ਭੈਣ।
ਆ ਲੱਲਾ ਨਾ ਦੋਵਾਂ ਚੋਂ।
ਰਾਜੂ ਭਾਈ ਇੱਧਰ ਹੀ।
ਉਹ ਰੁਕ ਜਾ ਰਾਜਾ, ਤੈਨੂੰ ਭੇਜ
ਉਹ ਇੱਥੇ ਜ਼ਮੀਨ ਵੰਡਣ ਦੇ ਕਿ ਸਫਾਈ ਬੰਦੇ ਵੰਡਣ ਦੇ?
ਜੱਸੀ ਭਾ, ਅੱਧਾ ਘੰਟਾ ਹੋ ਗਿਆ, 50 ਰੁਪਏ ਅਸੀਂ ਘਰ ਜਾਈਏ, ਸਿਰ ਬਣਾਉਣਾ।
50 ਦਾ ਕੀ ਹੋਣਾ ਯਾਰ?
ਨਹੀਂ, ਅੱਧਾ ਘੰਟਾ, ਅੱਧੇ ਘੰਟੇ 50 ਹੀ ਬੰਦੇ।
ਅੱਛਾ, ਅੱਛਾ, ਨਹੀਂ, ਨਹੀਂ, ਨਹੀਂ।
ਮੈਂ ਲਾ ਲੂੰਗਾ, ਤੂੰ ਚੱਲ ਜਾ। ਮੈਂ ਲਾ ਲੂੰਗਾ, ਤੂੰ ਚੱਲ ਜਾ।
ਵੇਲ ਲਾ ਬਾਅਦ ਚ ਐਵੇਂ।
ਉਹ ਲੜੀ ਜਾਣਾ, ਹੁਣ ਮੈਚ ਸ਼ੁਰੂ ਕਰਨਾ ਜੇ। ਕੀ ਦੋ ਦੋ ਕੀ ਓਵਰ?
ਚਲੋ ਯਾਰ, ਸ਼ੁਰੂ ਕਰੋ ਭਾਜੀ। ਭਾਜੀ, ਮੈਚ ਸ਼ੁਰੂ ਕਰਾਓ ਯਾਰ, ਕੀ ਕਰਦੇ ਪਏ?
ਕੋਈ ਵੀਰ ਜੀ, ਹੁਣੇ ਬਸ ਥੋੜਾ ਜਿਹਾ ਟਾਈਮ ਲੱਗੇਗਾ, ਬਾਕੀ ਸਭ ਕਿਰਪਾ ਹੋ ਜਾਏਗੀ ਬਾਬਾ ਜੀ। ਉਹ ਆ ਜਾ ਯਾਰ, ਹੁਣੇ ਸ਼ੁਰੂ ਕਰਨਾ ਮੈਚ। ਉਸਤਾਦ, ਮੱਥੇ ਨੂੰ ਹੱਥ ਨਾ ਮਾਰ।
ਓਏ ਯਾਰ, ਰੱਖ ਲਓ ਵਾਈਡ ਦੀ ਸਕੋਰ ਰੱਖ ਲਓ, ਮੈਨੂੰ ਕੀ ਆ।
ਰੱਖੋ, ਰੱਖੋ, ਰੱਖੋ।
ਲੜੀ ਜਾਓਗੇ।
ਸਹੀ ਆ।
ਹੈਗੀ ਆ।
ਚਲੋ ਪਾ ਯਾਰ, ਕੀ ਸ਼ੁਰੂ ਕਰ ਯਾਰ।
ਪਹਿਲਾ ਓਵਰ ਮੇਰਾ।
ਖੇਡ ਲਾਂਗੇ, ਇਹਨਾਂ ਨੇ ਉੱਥੇ ਹੀ ਉੱਡ ਜਾਣਾ।
ਨਾ ਉਹ ਸੈੱਟ ਹੋ ਜਾਣਾ।
ਵਧੀਆ ਖੇਡਦੇ ਕੋਈ।
ਉਹ ਭਰਾਵਾ, ਕਾਉਂਟੀ ਜਿੰਨੀ ਮਰਜ਼ੀ ਲਾਓ, ਮੈਚ ਸ਼ੁਰੂ ਕਰ ਲਓ।
ਹੈਡ ਆ। ਚਲੋ, ਕੀ ਕਰਨਾ ਵਾ? ਉਹ ਕਰਨਾ ਕੀ ਆ?
ਕਰਨਾ ਭੰਗੜੇ ਪਾਓ ਤੁਸੀਂ, ਹੋਰ ਕੀ ਕਰਨਾ?
ਨਹੀਂ ਭਾਜੀ, ਕਿਹੜੀ ਗੱਲ ਕਰਨ ਦੇ? 6 6?
8 8 ਓਵਰ, 8 ਕਿ 10 ਭਾਜੀ? 10 ਓਵਰ, 10 ਓਵਰ, 10 ਓਵਰ, 10 ਓਵਰ ਸਹੀ ਹੈ।
ਕਿੱਦਾਂ ਭਾਜੀ?
ਮੈਂ ਕਿਹਾ 10 ਹੋ ਗਏ ਜੀ, ਹਾਲੇ ਵੀ ਬਹਿਸ ਕਰਨੀ ਆ, ਅੱਧਾ ਘੰਟਾ ਆ, 50 ਰੁਪਏ।
ਤੁਹਾਡੀ ਗੱਲ ਮੰਨ ਲੈਣੀ ਜਿਨ੍ਹਾਂ ਨੇ।
ਅੱਧਾ ਘੰਟਾ ਆ, 50 ਰੁਪਏ ਲਓ, ਅਸੀਂ ਘਰ ਚੱਲੀਏ।
50।
ਫੀਸ ਜਿਹੜੀ ਗਰਾਊਂਡ ਦੀ।
ਆਹੋ, ਸਹੀ ਗੱਲ।
ਓ 1000 ਰੁਪਇਆ ਹੀ, ਓ 1000 ਰੁਪਇਆ ਹੀ।
ਇੱਧਰ ਕਿਹੜੀ ਗੁਪਚੁਪ ਹੋਣ ਡਈ ਆ?
5000 ਨਾ ਹੋ ਜਾਏ ਕਿਤੇ।
ਦੱਸਣ ਲੱਗੇ ਹੁਣ ਤੈਨੂੰ। ਹੁਣ ਡਰਦਾ ਕਿਉਂ ਆ? ਹੁਣ
ਹੋਰ ਗੱਲਾਂ ਦੀ ਗੱਲਾਂ। ਓ ਇੱਕ ਗੱਲ ਸੁਣੋ, ਓ ਗੱਲ ਸੁਣੋ, ਓ ਗੱਲ ਹੋਰ ਗੱਲਾਂ ਦੀ ਗੱਲਾਂ। ਇਹ ਮੁੰਡੇ ਦੀ ਨਿੱਕਰ ਬੜੀ ਘੈਂਟ ਲੱਗੀ ਮੈਨੂੰ।
ਅੱਛਾ, ਇੱਧਰ ਆਓ, ਜਲਦੀ ਆਓ, ਜਲਦੀ ਆਓ।
ਦੁਬਈ ਤੋਂ? ਕਿੱਥੋਂ? ਦੁਬਈ ਤੇ ਕਿਹੜਾ, ਮਤਲਬ ਦੁਬਈ ਤੋਂ ਆਇਆ ਵਾ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਆ ਦੋਵਾਂ ਦੀ 100 ਰੁਪਏ ਹੋ ਗਈ ਤੁਹਾਡੀ। ਚਲੋ, ਤੁਹਾਡੇ ਦੋਵਾਂ 100 ਹੋ ਗਿਆ। 100 100 ਤੁਹਾਡੇ ਸੰਨੀਵਾ ਤੁਹਾਡਾ, 100 ਤੁਹਾਡਾ। ਚਲੋ।
ਓ ਭਾ ਬਹਿ ਜਾ, ਓ ਬਹਿ ਜਾ ਵੀਰ।
ਛੱਡ ਦੋ, ਛੱਡ ਦੋ, ਅੱਗੇ ਜਾਓ, ਅੱਗੇ ਸਿੰਗਲਾਂ ਨਹੀਂ।
ਠੀਕ ਹੈ ਜੀ ਉਸਤਾਦ ਜੀ। ਪਿੱਛੇ ਲਓ ਜੀ, 10 ਓਵਰ 72 ਸਕੋਰ। ਹੁਣ ਵਾਰੀ ਸਾਡੀ। ਓਏ ਛੱਕੇ ਚੌਕੇ ਮਾਰ ਰਹੇ ਹੋ।
10 ਓਵਰ 72।
ਆਹੋ, ਓਕੇ ਰਿਪੋਰਟ।
ਐਵੇਂ ਪਹਿਲੇ ਦੋ ਮੈਚ ਖੇਡੇ ਆਪਾਂ।
ਓਏ ਬੈ ਜੀ।
ਨਹੀਂ, ਇੱਕ ਤਿੰਨ ਕਿ ਛੇ?
ਲਓ ਜੀ, ਪਾਊਗਾ, ਪਾਊਗਾ, ਕਿਉਂ ਨਹੀਂ? ਤੇ ਹੋਰ ਐਵੇਂ ਬਣਨ ਦੇ। बैट्समैन अपनी बैटिंग को देखते हुए, उन्होंने कच्छा पहना है दो रंग का, ओ निक्कर पहनी है दो रंग की। और ये देखिए, फॉर्म में आए हैं, छाती तान के दुबई की कैपरी पहनी है। ओ गुस्से में आ गए। <laughs> Sorry sir, sorry. ਉਹ ਸਾਰੇ ਪਿਛਾਂਹ ਖਿਲਾਰਤੇ ਉਹਨਾਂ ਨੇ। ਉਹ ਭੈਣ ਜੀ ਇੰਨਾ, ਓਏ ਓਏ, ਇੰਨੀ ਡੈਸ ਪੈ ਗਈ, ਉਹਨਾਂ ਨੇ ਸਾਰੇ ਬੰਦੇ ਪਿੱਛੇ ਖਿਲਾਰਤੇ।
ਓਏ ਹੋਏ।
Batting.
Wide, wide, wide.
ਕਲੇਸ਼, ਕਲੇਸ਼, ਨਿਰਾ ਕਲੇਸ਼।
ਓ ਵਾਹ, ਬੈਟ ਦੀ ਆਂਦੀ ਊ। ਓਏ ਆਪਾਂ ਹਲੇ ਅਗਲਾ ਮੈਚ ਵੀ ਲਾਣਾ ਵਾ ਸਾਜਣ, ਅਗਲਾ ਮੈਚ ਵੀ ਲਾਣਾ।
लो जी, बैट्समैन बैटिंग करते हुए चड्डी पहन के आए हैं, ब्लैक शूज और टोपी पहनी है। ओ चाइना क्या गए? छक्का! लो जी, गया ही नहीं कहीं।
ਇੰਨੇ ਹੀ ਆਪਾਂ, ਕਿੰਨੇ ਨੇ? ਆਪਾਂ ਵੀ 8-9 ਜਣੇ।
72, 72।
ਤੁਹਾਡੀ ਆ 10, 73 ਦਾ।
73 ਦਾ ਵੀਰ ਜੀ, 72 ਹੋ ਗਈ ਤੇ 73 ਹੀ।
ਤੇ ਅਸੀਂ ਵੀ ਇੰਨੇ ਹੀ ਖਲੋਤੇ ਯਾਰ, ਤਿੰਨ ਪਿੱਛੇ, ਇੱਕ ਅੱਗੇ ਇੱਥੇ, ਠੀਕ ਹੈ, ਤਿੰਨ, ਇੱਕ, ਚਾਰ, ਚਾਰ ਤੇ ਚਾਰ ਜਣੇ ਇੱਥੇ ਖਲੋਤੇ ਹੋਏ। ਬਸ ਅੱਠ ਬੋਲਰ ਨਹੀਂ ਆਣਾ, ਨੌਵਾਂ। ਇੱਕ ਬੱਚਾ ਵੱਧ ਆ, ਉਹਦੇ ਨਿਆਣੇ ਹੈਗੇ, ਚਾਰ ਤੇ ਨਿਆਣੇ ਰੱਖੇ ਉਹਨੇ ਯਾਰ। ਕੋਈ ਨੀ, ਆਪਾਂ ਨਹੀਂ ਜ਼ਿਆਦਾ।
लो जी, गुटर गूं होते हुए अब आपको देखते हैं बैटिंग।
ਇੱਕ, ਦੋ, ਤਿੰਨ, ਚਾਰ।
ओ छक्का, बजा, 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 ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਬਚਾਅ ਹੋ ਗਿਆ ਜੀ, ਬਚਾਅ ਹੋ ਗਿਆ ਜੀ, ਬਚਾਅ ਹੋ ਗਿਆ ਜੀ।
ਚਾਰ ਜਣੇ ਆਪਾਂ ਬੈਠੇ ਆਂ।
लो जी, मेरे वीर जी, सफेद पटके में आए बैट्समैन, अब मारेंगे छक्का, अब लगाएंगे छक्का। गुस्से में, गुस्से में है, गुस्से में। मेरे वीर जी।
ਇਹ ਖਿਲਾਰੇਗਾ ਨਾ, ਤੇ ਉਹਨਾਂ ਨੇ ਫਿਰ ਇੱਧਰ ਆਉਣਾ।
ਕੋਈ ਨਹੀਂ।
ਫਰਕ ਪੈਣਾ ਈ, ਕਿਉਂ ਰੋਬੀ ਨਾ?
खिलाड़ी अपने, अरे भैंचो, ये क्या हो गया? ये तो पहले ही फट्टी बुझ गई है। <laughs> वो बैट्समैन बड़े गुस्से में थे अब।
ਮੈਂ ਗਲਤ ਗੱਲ ਕੀਤੀ ਹੈ, ਮੈਨੂੰ ਨਹੀਂ ਪਤਾ ਲੱਗਾ।
लो जी, बैट्समैन गुस्से में आ गए हैं, आपस में भिड़ रहे हैं।
ਓ ਨੋ ਬਾਲ ਦੀ, ਸਾਗਰ, ਨੋ ਬਾਲ ਦੀ ਸਕੋਰ ਹੈਗੀ ਊ।
लो जी, मारो छक्के चौके मारो भाई। लो जी, आ गया बैट्समैन, छक्का नहीं लगी। ਬਾਹਰ ਜਾਣੀ ਨਹੀਂ, ਇੱਥੇ ਤੇ ਜਾ ਗਈ ਬਈ।
ਉਹ ਗੇਟ ਚੋਂ ਬਾਹਰ ਸੁੱਟ ਤੂੰ।
ਓਏ, ਇੰਨੀਆਂ ਬਾਲਾਂ ਨਾ ਫੜੋ ਛੋਟੇ ਬੱਚਿਓ, ਇੱਕ ਅੱਧੀ ਸਾਨੂੰ ਅੰਦਰ ਵੀ ਦੇ ਦਿਓ।
ਲਓ ਜੀ।
ਇੱਕੋ ਬਾਲ ਨਾ ਖੇਡੋ ਪੁੱਤ।
ਓ ਜਾਓ, ਭੱਜੋ, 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 ਭੱਜੋ।
ਭੱਜਣਾ ਤੇ ਪੈਣਾ ਵਾ, ਸਕੋਰ ਮਾਰਨਾ ਤੇ ਭੱਜਣਾ ਪੈਣਾ। ਚਾਰ, ਤਿੰਨ ਜਣੇ ਆ ਵਾ।
ਤਿੰਨ ਜਣੇ ਆ ਤੇ ਬਾਕੀ
ਸੱਤ, ਅੱਠਵਾਂ ਉਹ।
ਹਲੇ ਤੱਕ ਇਹਨਾਂ ਨੂੰ ਬੰਦੇ ਨਹੀਂ ਪੂਰੇ ਪਤਾ ਲੱਗੇ ਕਿੰਨੇ ਵੇ।
ਹੋਰ ਕਿਹੜਾ ਪਲੇਅਰ ਆਪਣਾ ਹੈਗਾ?
लो जी, हमारे बैट्समैन जो वन डाउन गए थे, वो बेचारे ओपनिंग गए थे, बेचारे ठंडे होके आ गए हैं। बहुत गुस्से में थे और इन्होंने अपनी विकेटें ही उड़ा दी।
ਮੇਲਾ ਵੇਖਣਾ ਏ, ਵੇਖੋ।
ਨਹੀਂ, ਨਹੀਂ, ਠੀਕ ਆ। ਪਹਿਲੇ ਖੇਡੇ ਟਰਫ ਚ ਕਿ ਨਹੀਂ?
लो जी, सरदार जी बैटिंग करते हुए।
ਭਾਈ ਨਹੀਂ ਆਏ ਵੇ। ਪਰ ਮਜ਼ਾ ਆਉਂਦਾ ਸੀ।
चलो जी, लो जी, ओ क्या बात है, टिप टिप करते हुए बैट्समैन।
ਸੋਮਵਾਰ ਤੋਂ ਨਾ ਵੀਰਵਾਰ ਟੈਨਸ਼ਨ ਆ, ਕੋਈ ਕਮੇਟੀ ਨਹੀਂ ਦੇਣ ਡਿਆ, ਕੋਈ ਸੋਨਾ ਨਹੀਂ ਦੇਣ ਡਿਆ, ਬੰਦਾ ਕਿੰਨੀ ਕੁ ਪਰੇਸ਼ਾਨੀ ਝੱਲ ਸਕਦਾ?
कमेटी।
ਵੀਰਵਾਰ, ਐਤਵਾਰ, ਸੋਮਵਾਰ।
कमेटी की बातें चलते हुए, यहाँ पे सोने की बातें चलते हुए, कोई सोना नहीं दे रहा, कोई कमेटी बीसी नहीं दे रहा।
ਓ ਭਰਾਵਾ, ਤੂੰ ਹਟ ਜਾ।
ये हाथ जोड़ दिए हैं उन्होंने कि नहीं उठाई गई बीसी कमेटी।
ਵਲੌਗ ਪਾ ਦੇਣਾ ਈ ਤੇ ਉਹਨੂੰ ਅਗਲੇ ਨੂੰ ਪਤਾ ਲੱਗ ਜਾਣਾ ਕਿ ਕਮੇਟੀ ਕਿੱਧਰੋਂ ਨਹੀਂ ਆਉਣੀ।
ਓ ਭੈਣ, ਭਾਜੀ ਕੋਲ ਸਗਾਈ ਮੰਗਣ ਡਿਆ, ਭਾਈ ਨੇ ਤੇ ਆਪ, ਓ ਵਾਹ ਜੀ ਵਾਹ।
ਇਹਨਾਂ ਕੋਲ ਹੈਗੀ ਆ ਓਏ।
ਸਗਾਈ, ਉਹ ਸਗਾਈ ਹੈਗੀ ਆ ਯਾਰ, ਕੀ ਗੱਲ ਕਰਦਾ? ਪੁੱਛਿਆ ਤੂੰ ਮੈਨੂੰ? ਤੇਰੀ ਇਹ ਵੀਡੀਓ ਬਣਾਉਣ ਡਿਆ, ਇੰਨੀ ਮੇਰੀ ਮਿਹਨਤ ਲੱਗਣ ਡਈ, ਪਸੀਨਾ ਮੈਨੂੰ ਚੜ੍ਹਿਆ ਇੰਨਾ। लो जी, अपनी टोपी सेट करते हुए बैट्समैन।
ਤੂੰ ਨਹੀਂ ਵਲੌਗਰ ਸਹੀ ਹੈਗਾ ਓਏ।
ओ, ये मेरी सगाई वापस आ गई।
ਕਿੱਧਰ ਵੀਡੀਓ ਬਣਾਉਣੀ?
ये गुस्से में आते हुए, शांति में बैठे हुए ਵਿੱਕੀ ਬਾਜੀ। ਲੋ ਛੱਕਾ, ਓ ਚੌਕਾ ਛੱਕਾ ਤੇ ਮਾਰ ਦੋ ਕੁਛ।
ਆ ਲੈ, ਆ ਗਿਆ ਈ, ਮੈਚ ਹੀ ਆ ਗਿਆ ਈ।
ਲਓ ਜੀ।
ਰੋਬਿਨ, ਵਧੀਆ ਵਧੀਆ, ਜ਼ਿਆਦਾ ਉੱਤੇ ਨਾ ਮਾਰ, ਫਲੈਟ ਮਾਰ, ਫਲੈਟ।
ਫਲੈਟ ਸਿੱਧਾ ਹੀ ਮਾਰੀਂ ਜਿੱਦਾਂ ਅੱਗੇ ਮਾਰਨੀ ਆ।
ਅੱਛਾ।
ਕਲੇਸ਼ ਪਵਾ ਦੇ, ਕਲੇਸ਼।
ਜ਼ਿਆਦਾ ਨਹੀਂ, ਥੋੜਾ ਹੀ।
ਉਹ ਹੁੰਦਾ ਜਦੋਂ ਸ਼ਰਾਬ ਹੋ ਜੇ ਨਾ, ਫੇਰ ਕੰਮ ਖਰਾਬ ਹੁੰਦਾ।
ਯਾਰ ਕੀ ਕਰਨ ਡਏ ਯਾਰ ਤੁਸੀਂ? ਉਸਤਾਦ ਮਾੜਾ ਜਿਹਾ।
ਓਏ ਮੋਂਗੂ।
ਲੈ, ਉਹ ਗੇੜ ਕੇ ਪਾ ਦੇ ਬਾਲ ਤੈਨੂੰ।
ਉਹਨੂੰ ਛੱਕੇ ਮਾਰਨੇ ਤੇ ਛੱਕੇ ਨਹੀਂ ਮਾਰਨਾ।
ਆਹੋ। ਛੱਕਾ। ਚਲੋ ਜੀ, ਬੇੜਾ ਗਰਕ ਹੋ ਗਿਆ।
ਓਏ, ਉਹ ਤੇਰਾ ਮੁੜਿਆ, ਮੁੜਿਆ, ਮੁੜਿਆ। ਮੁੜਿਆ, ਗੱਡੀ ਆ ਗਈ ਕੰਨੀ।
ਲਓ ਜੀ, ਦੂਜਾ ਮੈਚ ਹੋ ਗਿਆ ਸਟਾਰਟ। ਇੱਕ ਤੇ ਆਪਾਂ ਹਾਰ ਗਏ ਆਂ। ਦੂਜਾ ਮੈਚ ਸਟਾਰਟ। ਵਿੱਕੀ ਭਾਜੀ ਕੋਚ ਨੇ। ਲਓ ਜੀ, ਤੁਸੀਂ ਕੁਛ ਕਹੋਗੇ ਕਿ ਤੁਸੀਂ ਹਾਰ ਗਏ ਜੇ?
ਤੁਹਾਡੇ ਕਰਕੇ ਹਾਰੇ ਆ।
ਹੁਣ ਜਿੱਤਾਂਗੇ, ਹੁਣ ਜਿੱਤਾਂਗੇ।
ਤੁਸੀਂ ਇੱਕ ਓਵਰ 30 ਖਾ ਗਏ ਤੇ ਸਾਰਿਆਂ ਨੇ 9 ਓਵਰਾਂ ਚ 32 ਖਾਧੀ ਆ।
ਨਹੀਂ ਨਹੀਂ, ਇੱਕ ਓਵਰ 22 ਖਾਧੀ ਯਾਰ।
ਆਹ ਵਲੌਗ ਪਾਣਾ ਜੇ।
ਆ ਪੈ ਗਿਆ, ਪੈ ਗਿਆ ਵਲੌਗ।
ਖਾਧੀ ਆ ਤੇ 9 ਓਵਰ।
ਓ ਯਾਰ, ਗਲਤੀ ਨਾਲ ਭੈਣ ਹੋ ਗਿਆ, ਮੈਨੂੰ ਸਮਝ ਨਹੀਂ ਲੱਗੀ।
ਕਿਉਂ ਆ ਗਏ ਇੱਥੇ ਗਲਤੀ ਨਾਲ?
ਸਮਝ ਨਹੀਂ ਲੱਗੀ ਕੀ ਹੋਇਆ।
ਗਲਤੀ ਨਹੀਂ ਕਰਨੀ ਚਾਹੀਦੀ ਸੀ। ਫੜੋ ਸੰਨੀ ਭਾਜੀ।
ਲਓ ਜੀ, ਬੈਟਿੰਗ ਹੋ ਗਈ ਸਟਾਰਟ।
ਭੁੱਲ ਜਾਣੀ ਯਾਰ।
ਲਓ ਜੀ, ਦੋ ਗੇਂਦਾਂ ਕਿੰਨੀ ਚਾਹੀਦੀ ਆ? ਅੱਠ। ਦੋ ਗੇਂਦਾਂ ਅੱਠ ਚਾਹੀਦੀ ਜੇ ਤੇ ਆਪਾਂ ਜਿੱਤ ਜਾਣਾ ਜੀ। ਓ ਨਹੀਂ ਵੱਜੀ, ਨਹੀਂ ਹੋਈ, ਹੁਣ ਨਹੀਂ। ਜਿੱਤ ਗਏ, ਜਿੱਤ ਗਏ, ਜਿੱਤ ਗਏ ਭਾਜੀ ਹੋਣੀ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਆਪਾਂ ਹਾਰ ਗਏ।
ਆ ਜਾ ਅਨਮੋਲ, ਆ ਜਾਓ ਬਾਹਰ।
ਚੱਲ ਚੱਲ ਹੁਣ ਆ ਜਾ, ਛੱਕੇ ਮਾਰ ਗਏ ਬੜੇ।
ਉਹਨੂੰ ਨੀਂਦ ਨਹੀਂ ਆਉਣੀ ਰਾਤੀਂ ਭੈਣ, ਜਦੋਂ 2000 ਚੱਲ ਗਿਆ, ਮੈਂ ਕੀ ਹੋ ਸਕਦਾ।
ਲਓ ਜੀ, ਹਾਰ ਗਏ ਆ ਤੇ ਪੈਸੇ ਦੇਣ ਦੇ ਮੂੰਹ ਵੇਖੋ ਕਿੱਦਾਂ ਉਤਰਿਆ ਆ ਮੇਰੇ ਵੀਰ ਦਾ। ਘਰੋਂ ਬਣ ਠਣ ਕੇ ਆਇਆ ਸੀ ਕਿ ਅੱਜ ਦੋ ਮੈਚ ਜਿੱਤਾਂਗੇ, ਪਰ ਇੱਕ ਵੀ ਨਹੀਂ ਜਿੱਤ ਪਾਏ ਵੀਰ ਜੀ।
ਉਹ ਭਾਈ ਦੋ ਇਹ, ਉਹਨਾਂ ਕੋਲ 200 ਲੈ ਲਾਂ।
ਨਹੀਂ ਨਹੀਂ ਵੀਰ ਮੇਰਿਆ, ਟਾਈਮ, ਮੇਰੀ ਗੱਲ ਸੁਣ ਨਾ।
ਤੈਨੂੰ 8 ਦਾ 10 ਕਿਹਾ ਵਾ। ਇਹ ਉਹ ਗੱਲ ਨਹੀਂ ਨਾ ਮੰਨ ਪਹਿਲੇ ਤੂੰ ਮਾਮਾ ਨਾ ਪਹਿਲੇ।
ਬਹਿਸੋ ਬਸਾਈ ਹੁੰਦੀ ਹੋਈ।
ਨਾ ਵੀ ਦੋ ਗੱਲ ਨਹੀਂ।
ਹੁਣ ਪੈਸੇ ਇਕੱਠੇ ਕਰਨ ਲੱਗਿਆ ਤੇ ਟਾਈਮ ਤੇ ਲੱਗੇਗਾ ਹੀ।
ਮਾਮਾ ਐਂਟਰੀ ਕਰਨ ਲੱਗਿਆ।
ਟਾਈਮ ਲੱਗੇਗਾ।
ਫੌਜੀ ਸਾਹਿਬ ਦਾ ਹੀ।
ਕਿਹੜੇ ਫੌਜੀ ਸਾਹਿਬ ਦਾ?
ਜੱਜ ਨੇ।
ਉਹ ਭਾਜੀ ਉਹ ਆ ਗਏ।
ਜੱਜ ਨੇ ਦਿੱਤੇ।
ਜੱਜ ਦੇ ਵੀ ਆ ਗਏ। ਕਾਕੇ ਨੇ ਅਕਾਊਂਟ ਪਾ ਤੇ। ਅੱਛਾ।
ਆ ਕਿਉਂ ਆ ਵਾਰੀ ਸਲਾਈ ਦੇ ਦੀ।
ਤੁਸੀਂ ਦੋ ਵੀ ਦੋਵੇਂ ਆ।
ਕਿੰਨੇ ਲੈਣੇ ਆ?
ਇਹ ਵੀ ਦੇਣੀ ਆ, 200 ਕੁਆਂਟੀ ਦੇਣੀ ਨਾ ਤੁਸੀਂ।
5000।
ਪਹਿਲਾਂ ਜਾਂ ਤੇ ਉਹ ਇਕੱਠੀ ਕਰ ਲੈ ਜਾਂ ਕੌਂਟੀ ਕਰ ਲੈ।
ਨਹੀਂ, ਇਹਨੂੰ ਸਾਰੇ ਇਕੱਠੇ।
ਇਹ ਤੇਰਾ ਹੋ ਗਿਆ 300।
ਤੇਰਾ ਮੇਰਾ ਕਿੱਥੇ ਗਏ ਨੇ ਪੈਸੇ?
ਉਹ ਤਲੇ ਆ ਤਲੋ।
ਉਹਦਾ ਉਹ ਦੇ ਦੇ। ਇਹਦਾ ਇੱਕ ਇੱਕ ਕਰਕੇ ਕਰ ਤੁਹਾਡੇ ਨੰਬਰ ਔਰ ਸਕੈਨ ਨੰਬਰ ਪਾ ਦੇ।
ਮੇਰੇ ਕਿੰਨੇ ਆ?
ਤੁਹਾਡੇ ਵੀ 300 ਕੁਆਂਟੀ ਲਾਈ ਸੀ, ਦੋ ਲਾਈ, 400 ਹੋਇਆ ਤੁਹਾਡਾ। ਦੋ ਲਾਈਆਂ ਕੁਆਂਟੀਆਂ।
ਆਹੋ ਤੇ ਦੋ।
200 ਉਹ ਤੇ 200 ਇੱਥੋਂ ਦਾ 400।
ਪੈਸੇ ਦੇ, ਪੈਸੇ ਗਿਣਦੇ ਆ। ਸਕੈਨਰ ਆ ਵੇ, ਤੂੰ ਪਾ ਇਹਦੇ ਵਿੱਚ ਪੈਸੇ।
ਓਏ ਆਹ ਕੋੜਾ ਸਾਰਾ ਕੁਝ ਲੀਕ ਕਰੀ ਜਾਂਦਾ ਈ ਓਏ।
ਵੇਖੋ ਕਿੱਥੇ ਆਏ ਖੇਡਣ, ਭੈਣ ਚੋ ਜਾਟ ਬੀਆਬਾਨ। ਕਿੱਥੇ ਉਹਨੇ ਬਣਾਇਆ ਆਪਣਾ, ਕੀ ਬਣਾਇਆ ਉਹਨੇ?
Turf ground.
Turf ground. ਵੇਖੋ, ਇਹ ਭੈਣ ਚੋ ਕੁੜੀ ਹੋਵੇ ਤੇ ਬੰਦਾ ਚੁੱਕ ਕੇ ਲੈ ਜਾਣੀ ਯਾਰ।
ਸਿੱਧਾ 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 ਚਲੋ ਸਿੱਧਾ।
ਮਾੜਾ ਕੰਮ ਹੀ ਆ। ਇੱਧਰ ਆ ਓਏ।
ਕਿਆ ਕੋਈ ਨਹੀਂ।
ਇਹ ਵੈਸੇ ਮਾੜਾ ਕੰਮ ਨਹੀਂ।